ਵਾ ਪਾਣੀਆਂ ਕਹਾਣੀਆਂ ਪੁੱਤ ਪੁੱਤ ਕਰਨ ਸੋ ਅੱਜ ਸਾਡੇ ਸਾਥੀ ਵਿਧਾਇਕ ਦੇਵਮਾਨ ਜੀ ਦੇ ਪਿਤਾ ਜੀ ਬਾਪੂ ਲਾਲ ਸਿੰਘ ਜੀ ਦੀ ਵਰਤੀ ਤੇ ਪਹੁੰਚੇ ਆ ਸੋ ਗੁਰੂ ਸਾਹਿਬ ਸਾਨੂੰ ਹੁਕਮ ਕੀਤਾ ਵੀ ਆਪਣੇ ਪੁਰਖਿਆਂ ਦੀਆਂ ਕਹਾਣੀਆਂ ਕਰਨੀਆਂ ਚਾਹੀਦੀਆਂ ਸੋ ਜਿਹਨੇ ਆਪਣੇ ਬੱਚੇ ਨੂੰ ਵਧੀਆ ਸਿੱਖਿਆ ਦੇ ਕੇ ਲੋਕ ਸੇਵਾ ਚ ਪਾਇਆ ਔਰ ਜਿਹੜਾ ਬੱਚਾ ਐਮਐਲਏ ਬਣਿਆ ਉਹ ਪਾਗਾਂ ਵਾਲੇ ਦੇ ਸੀਗੇ ਪੁਲਿਸ ਨੂੰ ਅੱਜ ਇਨਪੁੱਟ ਸੀਗੀ ਜੀ ਕਿ ਪੰਜਾਬ 'ਚ ਕੋਈ ਹਮਲਾ ਹੋਣ ਦੀ ਖਬਰ ਸੀਗੀ ਇਸ ਤਰ੍ਹਾਂ ਤੁਸੀਂ ਵਾਚ ਕਰ ਦਿਓ ਚੀਜ਼ ਨੂੰ ਅਖਬਾਰਾਂ ਦੀਆਂ ਗੱਡੀਆਂ ਅਰਲੀ ਮਾਰਨਿੰਗ ਚੈੱਕ ਕਰ ਲਿਓ ਅਰਲੀ ਮਾਰਨਿੰਗ ਸਾਰੇ ਪੰਜਾਬ ਚ ਚੈੱਕ ਕੀਤੀਆਂ ਗਈਆਂ ਨੇ ਤੇ ਮੈਂ ਪਤਾ ਕਰਾ ਲੂਗਾ ਮੈਂ ਪੁੱਛ ਲੂਗਾ ਮੇਰੇ ਧਿਆਨ ਚ ਵੀ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿਦਾਂ ਤੋਂ ਸੰਧਵਾਜੀ ਕੇਂਦਰ ਦਾ ਕਿਸੇ ਨਾ ਕਿਸੇ ਡਾਕਾ ਲੱਗ ਰਿਹਾ ਹੈ ਇਹ ਕੋ ਮੈਨੂੰ ਇਹ ਲੱਗਦਾ ਵੀ ਇਹ ਪੰਜਾਬ ਦੀ ਨਾ ਸਿਧਾਂਤਿਕ ਘੇਰਾਬੰਦੀ ਦੀ ਗੱਲ ਹੈ ਇਹ ਰਾਜਨੀਤਿਕ ਰਾਜਨੀਤਿਕ ਸਾਜ਼ਿਸ਼ ਹੈ ਜੀ ਪੰਜਾਬ ਨੂੰ ਸਾਡੇ ਵਿਰਸੇ ਨਾਲੋਂ ਤੋੜਨ ਦੀ ਗੱਲ ਹੈ ਪੰਜਾਬ ਯੂਨੀਵਰਸਿਟੀ ਸਾਡਾ ਵਿਰਸਾ ਹੈ ਸਾਡੀ ਜਿਹੜੀ ਬૌਧਿਕ ਤਾਕਤ ਦਾ ਪ੍ਰਤੀਕ ਹੈ ਔਰ ਇਹ ਇੱਕ ਗੈਰਕਾਨੂੰਨੀ ਤਰੀਕੇ ਦੇ ਨਾਲ ਇਹ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਜਿਹੜਾ ਹੋ ਹੀ ਨਹੀਂ ਸਕਦਾ ਦੀਦੀ ਤਾਕਤ ਸਿਰਫ ਸਿਰਫ ਪੰਜਾਬ ਵਿਧਾਨ ਸਭਾ ਕੋਲ ਹੈ ਯਾ ਤੁਹਾਡੇ ਪਾਰਲੀਮੈਂਟ ਆਫ ਇੰਡੀਆ ਕੋਲ ਹੈ ਇਹ ਨੋਟੀਫਿਕੇਸ਼ਨ ਨਾਲ ਹੀ ਨਹੀਂ ਹੋ ਸਕਦਾ ਸੋ ਇਹ ਨਾਲੇ ਮੇਰਾ خیال ਕਾਲੀ ਜੀ ਧੱਕਾ ਕਰ ਬੈਠੇ ਆ ਤੇ ਧੱਕਾ ਤਾਂ ਅਸੀਂ ਸੋਚ ਸਮਝ ਕੇ ਜਿਹੜਾ ਸਾਡੇ ਨਾਲ ਕੀਤਾ ਉਹ ਨਹੀਂ ਜਰਦੇ ਇਹਦਾ ਕਾਲੀ ਜੀ ਕੀਤਾ ਢਾ ਲਾਂਗੇ ਅਗਲਾ ਸਟਪ ਅਗਲਾ ਸਟਪ ਕੀ ਹੋਗਾ ਉਹਨੇ ਇਸ ਨੂੰ ਲੈ ਕੇ ਤਾਬੀ ਇਹਦੇ ਬਾਰੇ ਮੇਰੇ ਖਿਆਲ ਪੰਜਾਬ ਸਰਕਾਰ ਵੀ ਲੱਗੀ ਹੋਈ ਔਰ ਸਾਰੇ ਲੋਕ ਲੱਗੇ ਆਪਣੇ ਰਾਜਨੀਤਿਕ ਬਖਰੀਵੇਂ ਭਲਾ ਕੇ ਵੀ ਲੱਗੇ ਹੋਏ ਆ ਤੇ ਮੈਨੂੰ ਲੱਗਦਾ ਕੋਈ ਨਾ ਕੋਈ ਕੰਕਰੀਟ ਅਪਰਸਾ ਕੱਟਾਂਗੇ ਇਹਦੇ ਬਾਰੇ ਸਰਕਾਰ ਨੇ ਫੈਸਲਾ ਲੈਣਾ ਹੁੰਦਾ ਹੈ ਕੈਪਟਨ ਮਨਿੰਦਰ ਸਿੰਘ ਮੁਰ ਸਰ ਗਰਮ ਹੋਏ ਨੇ ਸਿਆਸਤ 'ਚ ਕਿਸ ਤਰ੍ਹਾਂ ਤੁਸੀਂ ਦੇਖੋ ਜਾਂ ਇਸ ਤਰ੍ਹਾਂ ਦੇ ਬਹੁਤ ਬੋਲ ਰਹੇ ਨੇ ਜੀ ਕਿ ਮੇਰੇ ਹੁੰਦੇ ਬਹੁਤ ਮੈਂ ਕੁਝ ਕਿਹਾ ਦੇਖੋ ਜੀ ਸਪੀਕਰ ਨੇ ਐਕਚੁਅਲੀ ਕੋਈ ਰਾਜਨੀਤਿਕ ਇੰਟਰਵੈਨਸ਼ਨ ਕਰਨੀ ਨਹੀਂ ਹੁੰਦੀ ਤੇ ਜੇ ਉਹ ਕਾਮਯਾਬ ਹੋਏ ਹੁੰਦੇ ਤਾਂ ਫਿਰ ਦੁਬਾਰਾ ਆ ਜਾਂਦੇ ਕਹ ਰਹੇ ਨੇ ਕਿ ਭਾਜਪਾ ਹੀ ਤੋੜ ਪੰਜਾਬ ਨੂੰ ਬਾਜਵਾ ਦਾ ਸਤੀਫਾ ਮਨਜ਼ੂਰ ਹੋ ਗਿਆ ਪੰਜਾਬ ਨੂੰ ਤੋੜਨ ਵਾਸਤੇ ਭਾਜਪਾ ਪੰਜਾਬ ਟੁੱਟਦਾ ਨਹੀਂ ਪਰ ਬਾਪੂ ਜੀ ਇੱਕ ਬੜਾ ਸਾਦਾ ਜੀਵਨ ਜੀ ਔਰ ਉਹਨਾਂ ਨੇ ਆਪਣੇ ਸਾਰੇ ਬੱਚੇ ਪੜ੍ਹਾਏ ਔਰ ਜਿਸ ਤਰ੍ਹਾਂ ਦੇ ਮਾਂ ਜੀ ਖੁਦ ਵੀ ਦੱਸਦੇ ਆ ਕਿ ਸਾਈਕਲਾਂ ਨੂੰ ਪੈਂਚਰ ਲਾਣ ਦਾ ਦਸਾਂ ਨੌ ਦੀ ਕਿਰਤ ਕਰਕੇ ਬਹੁਤ ਹੀ ਸਾਦਾ ਜੀਵਨ ਔਰ ਉਹਦੇ ਵਿੱਚ ਸਮਝ ਸੋਚ ਬੂਝ ਕੇ ਆਪਣੇ ਬੱਚਿਆਂ ਨੂੰ ਜਿਹੜੀ ਹੈਗੀ ਆ ਵਿੱਦਿਆ ਸਭ ਤੋਂ ਵੱਡਾ ਜਿਹੜਾ ਹੈਗਾ ਤੁਸੀਂ ਬੱਚਿਆਂ ਨੂੰ ਜੇ ਕੋਈ ਦੇ ਸਕਦੇ ਹੋ ਦੁਨੀਆ ਦੇ ਵਿੱਚ ਜਿਵੇਂ ਇਹ ਅੱਜ ਕੱਲ ਦੇ ਜਿਹੜੇ ਚਾਹੇ ਕੋਈ ਅਫਸਰ ਹੋਣ ਜੀ ਜਿਹਨਾਂ ਦੀ ਤੁਸੀਂ ਰੋਜ਼ ਸਟੋਰੀਆਂ ਚਲਾਉਂਦੇ ਹੋ ਔਰ ਚਾਹੇ ਕੋਈ ਪੋਲੀਟੀਸ਼ਨ ਹੋਵੇ ਇਹ ਜਿਹੜੀ ਮਾਇਆ ਦੀ ਇੱਕ ਮੋਚ ਲੱਗੇ ਹੋਏ ਨਾ ਵੀ ਕਮਾਂਡ ਲੱਗੇ ਹੋਏ ਆ ਵੀ ਜਿਹੜੀ ਦਸਾਂ ਨਾਉਂ ਦੀ ਕਿਰਤ ਆ ਉਹਦੇ ਵਿੱਚ ਜਿਹੜੀ ਬਰਕਤ ਆ ਉਹ ਹੋਰ ਦੂਜੇ ਕੰਮਾਂ ਦੇ ਵਿੱਚ ਨਹੀਂ ਆ ਸੋ ਇੱਕ ਮੈਨੂੰ ਲੱਗਦਾ ਇੱਕ ਜਿਹੜਾ ਹੈਗਾ ਬਾਪੂ ਜੀ ਤੋਂ ਕਾਫੀ ਕੁਝ ਸਿੱਖਣ ਵਾਲਾ ਮੈਂ ਆਪਣੇ ਸ਼ਰਦਾ ਦੇ ਫੁੱਲ ਪੇਟ ਕਰਦਾ ਔਰ ਬਾਗਰੂ ਦੇ ਚਰਨਾਚਰ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਚਨ ਵਾਸਤੇ ਆਣ ਔਰ ਉਹਨਾਂ ਦੇ ਪਰਿਵਾਰ ਨੂੰ ਉਸ ਰਸਤੇ ਤੇ ਚੱਲਣ ਦਾ ਇਨਫੈਕਟ ਸਾਰਿਆਂ ਨੂੰ ਜਿਹੜੇ ਆਪਾਂ ਜੋ ਸਾਨੂੰ ਗੁਰੂਆਂ ਨੇ ਕਿਹਾ ਸੀ ਦਸਾਂ ਨਾਮ ਦੀ ਕੀਰਤ ਕਰੋ ਤੇ ਵੰਡ ਕੇ ਛਕੋ ਨਾਮ ਜਪੋ ਉਹਦੇ ਨਾਲ ਜੋੜਨ ਦੀ ਲੋੜ ਹੈ ਇਸ ਨੂੰ ਸਟੈਂਡਰਡ ਪੰਗ ਨੂੰ ਕਿਸ ਤਰ੍ਹਾਂ ਦੇਖਦੇ ਦੇਖੋ ਜਿਹੜਾ ਕੇਂਦਰ ਸਰਕਾਰ ਹੈ ਇਹ ਇੱਕ ਜਿਹੜੀ ਤੁਸੀਂ ਕਹ ਲਓ ਵੀ ਆਪਣੀ ਸ਼ਕਤੀ ਦਾ ਦੁਰਉਪਯੋਗ ਬਰੂਟਲ ਪਾਵਰ ਜਿਹਨੂੰ ਆਪਾਂ ਕਹਿ ਸਕਦੇ ਆਂ ਬੀ ਐਬਸੋਲਿਊਟ ਪਾਵਰ ਨਾ ਤਾਂ ਉਹਨਾਂ ਦੇ ਅਧਿਕਾਰ ਖੇਤਰ ਚੰਦਾ ਜੀ ਇਹ ਪੰਜਾਬ ਐਸੈਂਬਲੀ ਦੇ ਨਾਲ ਬਣਿਆ ਹੋਇਆ ਪੰਜਾਬ ਦੇ ਨਾਲ ਜੁੜੀ ਹੋਈ ਹੈ ਯੂਨੀਵਰਸਿਟੀ ਇਹਦੇ ਨਾਲ ਸਾਡੇ ਪੰਜਾਬੀਆਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਇਹ ਲਾਹੌਰ ਤੋਂ ਹੁੰਦਾ ਸੀ ਲਾਹੌਰ ਤੋਂ ਸ਼ਿਫਟ ਹੋ ਕੇ ਇੱਧਰ ਆਈ ਫਿਰ ਚਾਰਪੁਰਚੀ ਰਹੀ ਇੱਕ ਜਗ੍ਹਾ ਤੇ ਹੈੱਡਕੁਆਰਟਰ ਆਲਟੀਮੇਟਲੀ ਚੰਡੀਗੜ੍ਹ ਚ ਆਈ ਇਹਨਾਂ ਨੇ ਸਾਡੀ ਰਾਜਸਤਾਨੀ ਵੀ ਨਹੀਂ ਸਾਨੂੰ ਦੇ ਰਹੇ ਪੰਜਾਬੀ ਸਪੀਕਿੰਗ ਏਰੀਆ ਨਹੀਂ ਦੇ ਰਹੇ ਤੇ ਉੱਪਰੋਂ ਜੇ ਕੋਈ ਕਸਰ ਰਹਿੰਦੀ ਸੀ ਤਾਂ ਇਹ ਪਹਿਲਾਂ ਭਾਖੜਾ ਡੈਮ ਦਾ ਕੀਤਾ ਹੁਣ ਇਹਨਾਂ ਨੇ ਇਹ ਕੀਤਾ ਮਤਲਬ ਇਹ ਪੰਜਾਬੀਆਂ ਨੂੰ ਦੇ ਆਰ ਪੁਸ਼ਿੰਗ them ਅਗੇਂਸਟ ਦਾ ਵਾਲ ਤੇ ਇਹ ਫਿਰ ਇਹਦੇ ਨਤੀਜੇ ਚੰਗੇ ਨਹੀਂ ਨਿਕਲਣਗੇ ਇਹ ਬਹੁਤ ਮਾੜੀ ਗੱਲ ਕੀਤੀ ਹੈ ਇਹਨਾਂ ਨੇ ਮੈਂ ਇਹਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਆਪਣਾ ਇਹ ਫੈਸਲਾ ਤੁਰੰਤ ਵਾਪਸ ਲਓ ਤੇ ਅਦਰਵਾਈਜ਼ ਜਿਹੜਾ ਹੈਗਾ ਇਹ ਸਾਰਾ ਜਿਹੜਾ ਪੰਜਾਬ ਮਿਲ ਕੇ ਅਸੀਂ ਸਾਡੇ ਮੁੱਖ ਮੰਤਰੀ ਸਾਹਿਬ ਅਸੀਂ ਸਾਰ ਵਿਚਾਰ ਪਟਾੰਦਰਾ ਕਰਕੇ ਕਿਉਂਕਿ ਇਹ ਇੰਨਾ ਤੱਕਾ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਜਿਹੜਾ ਤੱਕਾ ਕਰ ਰਿਹਾ ਹੈ ਸਟੂਡੈਂਟ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ ਗੁਰਪ੍ਰੋਮ ਮਨਾਉਣ ਦੀ ਵੀ ਆਗਿਆ ਦੇ ਦਿੱਤੀ ਹੈ ਉੱਥੇ ਸਟੂਡੈਂਟਸ ਨੂੰ ਇਹ ਨਾ ਜੀ ਮੈਂ ਉਹੀ ਕਰ ਰਿਹਾ ਕਿ ਇਹ ਪੰਜਾਬੀਆਂ ਨੂੰ ਨਾ ਜੀ ਮਤਲਬ ਇੱਕ ਲਿਮਟ ਤੋਂ ਬਜਾਉਣ ਪੁਸ਼ ਕਰ ਰਿਹਾ ਹੈ ਇਹ ਔਰ ਕਰਮਚਾਰੀਆਂ ਨੂੰ ਕਿਹਾ ਵੀ ਆਰਐਸਟੀ ਜਾ ਕੇ ਡਿਊਟੀ ਤੇ ਜਾ ਕੇ ਅਟੈਂਡ ਕਰ ਸਕਦੇ ਆ ਪਹਿਲਾਂ ਪੰਜਾਬ ਯੂਨੀਵਰਸਿਟੀ ਨੇ ਵੀ ਪਰਮਿਸ਼ਨ ਡਰਾਈ ਕੀਤੀ ਹੈ ਜੀ ਔਰ ਮੈਂ ਵੀ ਜਿਹੜਾ ਹੈਗਾ ਇੱਕ ਗ੍ਰੈਜੂਏਟ ਕੌਨਸਟੀਚਿਊਐਂਸੀ ਕਿਉਂਕਿ ਜਦੋਂ ਮੈਂ ਪੜ੍ਹਦਾ ਸੀ ਉਦੋਂ ਜਿਹੜੀ ਯੂਨੀਵਰਸਿਟੀ ਸੀ ਉਹ ਪੰਜਾਬ ਯੂਨੀਵਰਸਿਟੀ ਸੀ ਪਾਬਾ ਫਰੀਦ ਯੂਨੀਵਰਸਿਟੀ ਆਫ ਮੈਡੀਕਲ ਸਾਇੰਸਸ ਬਾਅਦ ਵਿੱਚ ਬਣੀ ਆ ਇਹ ਮਤਲਬ ਸਾਨੂੰ ਇਹਨਾਂ ਨੇ ਜਿਹੜਾ ਮਤਲਬ ਇਹ ਡੈਮੋਕ੍ਰੇਸੀ ਦੇ ਲੋਕਰਾਜ ਦੇ ਦੁਸ਼ਮਣ ਹੈ ਇਹ ਸੰਗੀਟ ਢਾਂਚੇ ਦੇ ਦੁਸ਼ਮਣ ਹੈ ਇਹ ਬਾਕੀ ਸਾਰੇ ਸੱਭਿਆਚਾਰਾਂ ਨੂੰ ਖਤਮ ਕਰਕੇ ਤੇ ਸਿਰਫ ਤੇ ਸਿਰਫ ਇੱਕ ਸਿੰਗਲ ਸੱਭਿਆਚਾਰ ਨੂੰ ਪ੍ਰਮੋਟ ਕਰਨਾ ਚਾਹੁੰਦੇ ਆ ਇਹ ਪੰਜਾਬ ਦੇ ਲੋਕ برداشت ਨਹੀਂ ਕਰਦੇ ਜੀ ਕੈਪਟਨ ਮਨਿੰਦਰ ਸਿੰਘ ਮੋੜ ਸਰ ਗਰਮ ਬਿਖਾਈ ਦਿੱਤੇ ਕਿ ਇਸ ਤਰ੍ਹਾਂ ਯਾਰ ਮੇਰੀ ਗੱਲ ਸੁਣੋ ਜਦੋਂ ਪਹਿਲਾਂ ਹੁੰਦਾ ਸੀ ਸੁਣਦੇ ਹੁੰਦੇ ਛੋਟੇ ਹੁੰਦੇ ਸੀ ਵੀ ਜਦੋਂ ਬਰਸਾਤ ਪੈਂਦੀ ਸੀ ਤਾਂ ਡੱਡੂ ਨਿਕਲ ਆਉਂਦੇ ਸੀ ਜਦੋਂ ਇਲੈਕਸ਼ਨ ਨੇੜੇ ਆਉਂਦੀ ਆ ਪਹਿਲਾਂ ਵੀ ਇਦਾਂ ਹੋਇਆ ਸੀਗਾ ਲੋਕਾਂ ਨੇ ਫਿਰ ਵੀ ਉਹਦੇ ਤੇ ਟਰਸਟ ਕਰ ਲਿਆ ਜੀ ਪਹਿਲਾਂ ਤਾਂ ਬਾਜਬਾ ਸਾਹਿਬ ਸੀਗੇ ਪ੍ਰਧਾਨ ਉਹਨਾਂ ਨੂੰ ਕਹਿੰਦਾ ਸੀ ਹੱਤਵਾਦੀਆਂ ਨਾਲ ਸੰਬੰਧ ਹੈ ਜੀ ਜਦੋਂ ਇਹਨਾਂ ਨੇ ਕਿਹਾ ਵੀ ਮੈਂ ਸਰਕਾਰ ਬਣਾ ਕਰੋੜਾ ਰੁਪਏ ਖਰਚ ਕਰਕੇ ਇੱਕ ਸਟ੍ਰੈਟਜਿਸਟ ਲਿਆ ਕੇ ਤੇ ਉਹਨੂੰ ਪ੍ਰਮੋਟ ਕਰਕੇ ਔਰ ਲੋਕਾਂ ਦੇ ਲੋਕਾਂ ਦੇ ਚਾਹਤੇ ਚ ਆ ਵੀ ਗਏ ਇਹ ਇਹ ਜਿਹੜੀ ਕਾਰਡ ਦੀ ਹਾਂਦੀ ਹੁੰਦੀ ਹੈ ਬਾਰ ਬਾਰ ਨਹੀਂ ਛੱਡਦੀ ਉਹਨਾਂ ਨੇ ਆਪਣਾ ਉਹਨਾਂ ਨੂੰ ਲੋਕਾਂ ਨੇ ਜਦੋਂ ਮੁੱਖ ਮੰਤਰੀ ਬਣ ਜਾਂਦੇ ਆ ਤਾਂ ਵੀ ਕੈਪ ਹੋ ਜਾਂਦੇ ਆ ਜੀ ਤੇ ਜਦੋਂ ਇਲੈਕਸ਼ਨ ਹਾਰ ਜਾਂਦੇ ਆ ਤਾਂ ਵੀ ਗਾਇਬ ਹੋ ਜਾਂਦੇ ਆ ਜਦੋਂ ਇਲੈਕਸ਼ਨ ਆਉਂਦੀ ਆ ਤਾਂ ਨਿਕਲ ਜਾਂਦੇ ਆ ਹੁਣ ਬਹੁਤ ਹੋ ਗਿਆ ਬੜੀ ਬਾਰੀ ਹੋ ਗਿਆ ਹੁਣ ਨਹੀਂ ਲੋਕਾਂ ਨੇ ਉਹਨਾਂ ਨੇ ਕਾਨਫਰੰਸ ਵੀ ਜ਼ਿਕਰ ਕੀਤਾ ਕਿ ਭਾਜਪਾ ਹੀ ਪੰਜਾਬ ਦਾ ਅਸਲ ਕਰ ਸਕਦੀ ਹੈ ਉਹ ਪਹਿਲਾਂ ਕਹਿੰਦੇ ਸੀ ਅੰਗਰੇਜ਼ ਕਰ ਸਕਦੇ ਆ ਜੀ ਪਹਿਲਾਂ ਕਹਿੰਦੇ ਸੀ ਮੁਗਲ ਕਰ ਸਕਦੇ ਆ ਫਿਰ ਕਹਿੰਦੇ ਸੀ ਅੰਗਰੇਜ਼ ਕਰ ਸਕਦੇ ਆ ਜਿਹੜੀ ਕੇਂਦਰ ਸਰਕਾਰ ਹੁੰਦੀ ਆ ਤਾਂ ਉਹਦੇ ਤੋਤੇ ਹੁੰਦੇ ਆ ਇਹਦਾ ਕੇਂਦਰ ਦੀ ਸਰਕਾਰ ਦੇ ਤੋਤੇ ਆ ਜੋ ਕਹਿੰਦੇ ਉਹ ਹੀ ਕਰਦੇ ਆ ਜੰਨੀ ਸਾਹਿਬ ਜਾਨੀ ਕਿ ਲਾਅ ਐਂਡ ਆਰਡਰ ਤੇ ਕਰਦੇ ਨੇ ਕਿਸ ਤਰ੍ਹਾਂ ਬੇਕਦਰ ਹੋਣ ਦੇਖੋ ਚੰਨੀ ਸਾਹਿਬ ਦੀ ਤਾਂ ਜਿਹੜੀ ਲਾਡ ਆਰਡਰ ਦੀ ਤਰੀਫ਼ ਤਾਂ ਪ੍ਰਧਾਨ ਮੰਤਰੀ ਵੀ ਕਰੀ ਜਾ ਰਿਹਾ ਚੰਨੀ ਸਾਹਿਬ ਦੀ ਜਦੋਂ ਆਪਣੀ ਸਰਕਾਰ ਸੀਗੀ ਉਹਦੇ ਨਾਲੋਂ ਬਿਹਤਰ ਹੈ ਮੈਂ ਨਹੀਂ ਕਹਿੰਦਾ ਵੀ ਆਪਾਂ ਨੂੰ ਜਿਹੜਾ ਹੈਗਾ ਬਿਲਕੁਲ ਨਹੀਂ ਹੋਣਾ ਚਾਹੀਦਾ ਔਰ ਸਾਡੀ ਸਰਕਾਰ ਜਿਹੜੀ ਕਮਿਟਿਡ ਹੈ ਚਾਹੇ ਕ腐ਪਸ਼ਨ ਹੈ ਚਾਹੇ ਲਾਡ ਆਰਡਰ ਹੈ ਇਹ ਪਹਿਲੀ ਵਾਰੀ ਆ ਕੇ ਜਿਹੜੇ ਵੱਡੇ ਵੱਡੇ ਬੰਦੇ ਆ ਰਹੇ ਜੋ ਜ਼ਿਲ੍ਹਿਆਂ ਦੇ ਵਿੱਚ ਜਾ ਰਹੇ ਉਹਨਾਂ ਤੇ ਐਕਸ਼ਨ ਹੋ ਰਿਹਾ ਪਹਿਲਾਂ ਕਹਿੰਦੇ ਸੀ ਵੱਡਿਆਂ ਤੇ ਐਕਸ਼ਨ ਨਹੀਂ ਹੁੰਦਾ ਹੁਣ ਜਦੋਂ ਹੁੰਦਾ ਤਾਂ ਫਿਰ ਚਿੱਕਾ ਮਾਰ ਦਿਆ ਜੀ ਇਹ ਫਲਾਣਾ ਹੋ ਗਿਆ ਜੀ ਹੋ ਗਿਆ ਉਹ ਹੋ ਗਿਆ ਤਮਕੜਾ ਹੋ ਗਿਆ ਹੁਣ ਐਕਸ਼ਨ ਹੋ ਰਿਹਾ ਹੈਗਾ ਵੱਡੇ ਵੱਡੇ ਅਫ टू प्रोडक्ट देयर लाइफ एंड लेव एंड देयर रोजगार रोटी रोजगार दी ओ असे करंगे भी और बिल्कुल अपनी तंदई ना अपनी टर्न टर्न जिमनी चोंदा किस तरह देख रहे हो ਤੁਸੀਂ ਉੱਥੇ ਦੇਖੋ ਪੰਜਾਬ ਦੇ ਲੋਕਾਂ ਨੂੰ ਪਹਿਲੀ ਵਾਰੀ ਸਿਹਤ ਸਵਾਵਾ ਮਿਲਿਆ ਲੋਕ ਕਿਸਾਨਾਂ ਨੂੰ ਖੇਤਾਂ ਤੱਕ ਪਾਣੀ ਪਹੁੰਚਿਆ ਉਹਨਾਂ ਨੂੰ ਜਿੰਨੀਆਂ ਸਰਵਿਸਿਜ਼ ਆ ਗਈਆਂ ਹੋਮ ਡਿਲੀਵਰੀ ਆਫ ਸਰਵਿਸਿਜ਼ ਹੋਈ ਹੈ ਤੋਂ ਪੰਜਾਬ ਉਹਨਾਂ ਨੇ ਇੱਕ ਮਤਲਬ ਦੇਖ ਲਿਆ ਕਿ ਬੱਚਿਆਂ ਨੂੰ ਸਿੱਖਿਆ ਮਿਲ ਰਹੀ ਹੈ ਦਵਾਈ ਮਿਲ ਰਹੀ ਹੈ ਪਾਣੀ ਮਿਲ ਰਿਹਾ ਖੇਤਾਂ ਦੇ ਵਿੱਚ ਬਿਜਲੀ ਘਰਾਂ ਚ ਪਹਿਲਾਂ ਆਂਦੀ ਨਹੀਂ ਹੁੰਦੀ ਸੀ ਕੱਟ ਲੱਗਦੇ ਸੀ ਤੁਸੀਂ ਦੇਖੋ ਪੰਜਾਬ ਚ ਕਿੰਨੇ ਇਨਵਰਟਰ ਹੁੰਦੇ ਸੀ ਜਨਰੇਟਰ ਸੈੱਟ ਹੁੰਦੇ ਸੀ ਉਹ ਕਿੱਥੇ ਗਏ ਹੁਣ ਸਾਰੇ ਜੀ ਰੋੜ ਹੀ ਨਹੀਂ ਉਹਦੀ ਚ ਵੱਲੋਂ ਤੇ ਇਹ ਸਾਰਾ ਕੁਝ ਦੇਖ ਕੇ ਸਾਨੂੰ ਪੂਰੀ ਸਾਨੂੰ ਆਪਣੇ ਪੂਰਾ ਯਕੀਨ ਆ ਜੀ ਸਾਡੀ ਜਿਹੜੀ ਗਵਰਨਮੈਂਟ ਆ ਉਹਨੂੰ ਉਹਦੇ ਤੇ ਲੋਕ ਮੋਹਰ ਲਾਣਗੇ ਲੋਕਾਂ ਨੂੰ ਕੰਮ ਪਿਆਰਾ ਹੁੰਦਾ ਜੀ ਲੋਕਾਂ ਨੂੰ ਇਹਨਾਂ ਦੀਆਂ ਗੱਲਾਂ ਤੇ ਟਿਕੜਾਂ ਬਾਜੀਆ ਤੋਂ ਲੋਕ ਬਹੁਤ ਤੱਕੇ ਹੋ ਜਾਂਦੇ ਅੱਜ ਮੇਰੇ ਪਿਤਾ ਜੀ ਬਾਪੂ ਲਾਲ ਸਿੰਘ ਜੀ ਗਿਆ ਨੂੰ ਲਗਭਗ ਪਿਛਲੇ ਸਾਲ 28 ਨਵੰਬਰ 2024 ਨੂੰ ਗਏ ਸੀਗੇ ਅੱਜ ਉਹਨਾਂ ਦੀ ਨਿੱਗੀ ਯਾਦ ਨੂੰ ਤਾਜ਼ਾ ਕਰਦੇ ਆਂ ਪਹਿਲੀ ਵਰਸੀ ਗੁਰਦੁਆਰਾ ਕੋੜਿਆਂਵਾਲਾ ਸਾਹਿਬ ਨਾਭਾ ਵਿਖੇ ਮਨਾਈ ਗਈ ਆ ਜਿਹਦੇ ਵਿੱਚ ਸਮੂਹ ਸੰਗਤ ਨੇ ਵੱਡੀ ਗਿਣਤੀ ਵਿੱਚ ਸ਼ਿਰਕਤ ਕਰਕੇ ਪਰਿਵਾਰ ਦੇ ਨਾਲ ਇਸ ਨਿੱਗੀ ਯਾਦ ਨੂੰ ਜਿਹੜਾ ਅਸੀਂ ਸੁੱਤ ਚ ਸ਼ਾਮਲ ਹੋ ਕੇ ਉਹਨਾਂ ਨੂੰ ਯਾਦ ਕੀਤਾ ਬਾਪੂ ਲਾਲ ਸਿੰਘ ਜੀ ਨੂੰ ਔਰ ਇਸ ਵਰਸੀ ਦੇ ਵਿੱਚ ਵਿਸ਼ੇਸ਼ ਤੌਰ ਤੇ ਸਰਦਾਰ ਕੁਲਤਾਰ ਸਿੰਘ ਸੰਧਰਵਾ ਸਪੀਕਰ ਪੰਜਾਬ ਵਿਧਾਨ ਸਭਾ ਪਹੁੰਚੇ ਆ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਡਾਕਟਰ ਬਲਬੀਰ ਸਿੰਘ ਜੀ ਸਿਹਤ ਮੰਤਰੀ ਪੰਜਾਬ ਓਵਰਸ਼ੀਰ ਤੋਂ ਤੇ ਹਾਜ਼ਰੀ ਨੂੰ ਲਾਈ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਮੁੱਖ ਮੰਤਰੀ ਪੰਜਾਬ ਸਰਦਾਰ ਭਗੰਤਪਾਲ ਜੀ ਦੇ মিডিਆ ਸਲਾਹਕਾਰ ਬਲਤੇਜ ਪੰਨੂ ਸਾਹਿਬ ਸਾਡੇ ਭਰਾ ਉਹ ਵੀ ਹਾਜ਼ਰੀ ਲਾ ਕੇ ਗਏ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਇਸ ਤੋਂ ਇਲਾਵਾ ਹਰ ਇੱਕ ਪਾਰਟੀ ਚ ਅਕਾਲੀ ਦਲ ਹੈ ਕਾਂਗਰਸ ਹੈ ਭਾਜਪਾ ਹੈ ਸਾਰੀਆਂ ਪਾਰਟੀਆਂ ਦੇ ਇੱਥੇ ਜਿਹੜੇ ਅਹੁਦੇਦਾਰ ਸਭਾ ਨਮਾਉਂਦੇ ਨਮਾਉਂਦੇ ਪਹੁੰਚੇ ਮੈਨੂੰ ਤਾਂ ਬਹੁਤ-ਬਹੁਤ ਧੰਨਵਾਦ ਕਰਦਾ ਔਰ ਸ਼ੁਕਰ ਮਹਾਰਾਜ ਜੀ ਦਾ ਕਿ ਸੱਚੇ ਪਾਤਸ਼ਾਹ ਬਹੁਤ ਅੱਛੀ ਉਮਰ ਉਪੋਕੇ ਗਏ ਸੀਗੇ 90 ਪਲੱਸ ਅੱਜ ਗਿਆਨ ਬੇਸ਼ੱਕ ਸਾਲ ਹੋ ਗਿਆ ਪਰ ਲ ਤੇ ਉਹਨਾਂ ਦਾ ਜਿਹੜਾ ਸੁਭਾਅ ਸੀਗਾ ਜੋ ਉਹਨਾਂ ਦਾ ਕਰਦਾਰ ਸੀ ਜੋ ਕਿਰਤਨਾ ਸਾਨੂੰ ਜੋੜ ਕੇ ਰੱਖਿਆ ਬੇਸ਼ੱਕ ਉਹ ਸਾਈਕਲਾਂ ਦੀ ਰਿਪੇਅਰ ਦੀ ਦੁਕਾਨ ਲੰਮਾ ਸਮਾਂ ਕੀਤੀ ਉਹਨਾਂ ਨੇ ਪਰ ਸਾਨੂੰ ਪੜਾਇਆ ਅਸੀਂ ਵੀ ਉਹੀ ਕੋਸ਼ਿਸ਼ ਕਰ ਰਹੇ ਹਾਂ ਕਿ ਸੱਚੇ ਪਾਤਸ਼ਾਹ ਨੇ ਜੀ ਨਾਭਾ ਦੀ ਸੰਗਤ ਨੇ ਇਹ ਸੇਵਾ ਬਖਸ਼ੀ ਐਮਐਲਏ ਦੀ ਕਿ ਕਿਸੇ ਦੇ ਗਰੀਬ ਬੱਚੇ ਨੂੰ ਮਦਦ ਕੀਤੀ ਜਾਵੇ ਕੋਈ ਮਰੀਜ਼ ਆਉਂਦਾ ਕਿਸੇ ਨੂੰ ਕੋਈ ਕੈਂਸਰ ਆ ਜਾਂ ਕੋਈ ਹੋਰ ਬਿਮਾਰੀ ਆ ਉਹਦੀ ਮਦਦ ਕੀਤੀ ਜਾਵੇ ਬਹੁਤ ਸਾਰੇ ਗਰੀਬ ਪਰਿਵਾਰ ਆਉਂਦੇ ਆ ਜਿਨ੍ਹਾਂ ਨੂੰ ਲੋੜ ਹੈ ਵਿਆਹ ਦੇ ਵਿੱਚ ਕਿਸੇ ਰਾਸ਼ਨ ਦੀ ਜਾਂ ਕੋਈ ਮੇਰੇ ਕੋਲ ਆਉਂਦੇ ਆ ਸਭ ਦੀ ਮਦਦ ਅਸੀਂ ਕਰਦੇ ਹਾਂ ਤੇ ਇਹ ਫਾਊਂਡੇਸ਼ਨ ਜਿਹੜੀ ਬਣਾਈ ਹੈ ਦੇ ਤਹਿਤ ਅਸੀਂ ਸਾਈਕਲ ਟ੍ਰਾਈਸਾਈਕਲ ਤੇ ਬੈਟਰੀ ਵਾਲ ਸਾਈਕਲ ਬਹੁਤ ਜਲਦੀ ਆਪਾਂ ਹਲਕੇ ਵਿੱਚ ਦੇਣੀ ਸ਼ੁਰੂ ਕਰਾਂਗੇ ਜਿਹੜੀ ਵੀ ਲੋੜਵੰਦ ਕੋਈ ਬੱਚੇ ਬੱਚੀਆਂ ਹੈਗੇ ਨੇ ਕੋਈ ਜਾਤ ਨਹੀਂ ਕੋਈ ਬਾਤ ਨਹੀਂ ਕੋਈ ਧਰਮ ਨਹੀਂ ਜੋ ਵੀ ਲੋੜਵੰਦ ਜੋ ਵੀ ਸਿੱਖਿਆ ਲੈਣੀ ਚਾਹੁੰਦੇ ਔਰ ਸਕੂਲ ਜਾਣਾ ਚਾਹੁੰਦੇ ਆ ਉਹਨਾਂ ਨੂੰ ਮੈਂ ਸਾਡੇ ਬਾਪੂ ਜੀ ਦੇ ਨਾਂ ਤੇ ਬਣੀ ਫਾਊਂਡੇਸ਼ਨ ਦੇ ਵਿੱਚੋਂ ਉਹਨਾਂ ਨੂੰ ਸਾਈਕਲ ਟ੍ਰਾਈਸਾਈਕਲ ਤੇ ਬੈਟਰੀ ਵਾਲਾ ਟ੍ਰਾਈਸਾਈਕਲ ਜਿਹੜਾ ਦੇਵਾਂਗੇ ਸੋ ਇੱਕ ਵਾਰ ਫਿਰ ਮੈਂ ਦੋਨੇ ਹੱਥ ਜੋੜ ਕੇ ਸਿਰ ਝੁਕਾ ਕੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਹੜੀਆਂ ਅ ਰਾਜਨੀਤਿਕ ਸਖਸ਼ੀਤਾਂ ਅਧਿਆਤਮਿਕ ਅ ادارے ਤੋਂ ਬਹੁਤ ਸਾਰੇ ਸਤਕਾਰਯੋਗ ਇੱਥੇ ਆਏ ਨੇ ਉਸ ਤੋਂ ਇਲਾਵਾ ਸਾਡੇ ਪਾਰਟੀ ਦੇ ਬਹੁਤ ਸਾਰੇ ਨਮਾਇंदे ਇੱਥੇ ਜਿਹੜੇ ਪਹੁੰਚੇ ਆ ਪੱਤਰਕਾਰ ਭਰਾ ਪਹੁੰਚੇ ਆ ਪ੍ਰਸ਼ਾਸਨ ਹਰ ਇੱਕ ਡਿਪਾਰਟਮੈਂਟ ਤੋਂ ਪਹੁੰਚਿਆ ਸਭ ਦਾ ਬਹੁਤ ਬਹੁਤ ਧੰਨਵਾਦ